ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਤੋਕੜ ਵਹਿੜ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਸਿੰਘ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਕਾਰੋਬਾਰ ਸੋਹਣਾ ਜੀ।
ਨਾਮ ਤੇ ਐਡਰੈਸ?
ਨਾਮ ਹੈਗਾ ਭਰਪੂਰ ਸਿੰਘ, ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਹੈ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਆਪਾਂ ਨੂੰ ਬਰਨਾਲੇ ਵਾਲੇ ਪਾਸੋਂ ਸਹਿਣਾ ਪੈ ਜਾਂਦਾ, ਇਧਰੋਂ ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ ਜਾਂਦਾ ਹੈ, ਭਗਤੇ ਭਾਈ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਆਪਾਂ ਨੂੰ ਭਦੌੜ ਨੇੜੇ ਪੈ
ਓਕੇ, ਮੋਬਾਈਲ ਨੰਬਰ ਬੋਲੋ।
ਜਾਂਦਾ। ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਪਲੂਣ ਛੂਈ ਹੈ, ਦੋ ਦੰਦ ਹੈ।
ਕਦੋਂ ਸੂਈ ਆ? ਠੀਕ ਆ।
ਇਹਨੂੰ ਮੰਨ ਲਓ ਵੀ ਅੱਜ ਨੌਵਾਂ ਕੁ ਦਿਨ ਸੂਈ, ਸੀਲ ਸਾਊ ਬੱਚਾ ਦਿੱਤਾ ਜੀ।
ਨੌਵਾਂ ਦਿਨ। ਬੱਚਾ ਕੀ ਦੇਤਾ ਨੇ? ਬੱਚਾ ਦੇਤਾ।
ਸੀਲ ਸਾਊ ਤੇ ਅੰਤ ਨਹੀਂ ਕੋਈ ਚੁਆਈ ਦਾ ਤੇ ਥਣ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚੁਆਈ ਤਾਂ ਮੈਂ ਕਿਹਾ ਅੰਤ ਕੋਈ ਨਹੀਂ ਚੁਆਈ ਦਾ, ਤੈਨੂੰ ਪਤਾ ਇਹ ਥਣ ਦੀ ਚੁਆਈ ਤਾਂ ਕੀ ਅੰਤ ਹੋਣਾ।
ਹੂੰ ਤੇ ਗਰਲੈਂਡੋ ਚ ਆ ਗਈ।
ਬਾਕੀ ਬੱਚੀ ਗਰਲੈਂਡੋ ਹੈ,
ਕਿੰਨਾ ਦੁੱਧ ਤਿਆਰ ਆ ਹੁਣ?
ਅੱਜ ਸੋਲਾਂ ਲੀਟਰ ਦੁੱਧ ਚੋਣ ਦਾ, ਜਿਹੜਾ ਅਗਲਾ ਉਹਦਾ ਚੋ ਕੇ ਤਸੱਲੀ ਕਰ ਸਕਦਾ।
ਠੀਕ ਆ। ਓਕੇ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ ਬਾਕੀ ਹਾਂ
ਫੁੱਲ ਬਰੀਡ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਚਲੋ ਬੱਚਾ ਦੇਤਾ ਬਾਈ। ਫੇਸ ਦੀ ਬਿਊਟੀ ਕਮਾਲ ਦੀ ਹੈ। ਬਾਕੀ ਬਾਈ ਕਹਿੰਦਾ ਗਰਲੈਂਡੋ ਚ ਪੈਂਦੀ ਆ, ਗਰਲੈਂਡੋ ਦੀ ਮੰਗ ਬਹੁਤ ਆ, ਮਿਲਦੀ ਘੱਟ ਆ।
ਹਾਂਜੀ,
ਬਾਕੀ ਤੋਰਾ ਚੈੱਕ ਕਰ ਲਓ,
ਦੁੱਧ ਮੱਝਾਂ ਵਰਗਾ ਚਿੱਟਾ, ਚੰਗੀ ਫੈਟ ਦਾ।
ਜਮਾ ਘੋੜੀ ਵਰਗੀ ਵਹਿੜ ਆ ਕਿ ਨਹੀਂ?
ਮੈਂ ਕਿਹਾ ਥਣਾਂ ਦੀ ਸਪੇਸ ਦੇਖ ਲਾ।
ਹੂੰ ਥਣਾਂ ਦੀ ਵਿੱਥੀ ਬੁੱਥੀ ਪੂਰੀ, ਫੇਸ ਫੂਸ ਇੱਕ ਨੰਬਰ।
ਹਾਂ ਤੇ ਬਾਕੀ ਮਤਾ ਦੇਖ ਲਾ, ਮਤਾ ਬੜਾ ਸਾਊ ਸੀਲ ਹੈ।
ਸਹੀ ਗੱਲ ਆ।
ਮੂਹਰਲੇ ਪਾਸੇ ਆ ਕੇ ਦਿਖਾ, ਐ ਖੜਨੀ ਘੋੜੀ ਵਰਗੀ ਹੈ।
ਸੁਭਾਅ ਬੜਾ ਠੰਡਾ ਕਰਮ ਵਾਲੀ ਦਾ ਹਨਾ। ਫੇਸ ਦੇਖੋ, ਫੇਸ ਦੇ ਹੜਨੀ ਖੁੜਨੀ ਬੈੜ।
ਦੇਖ ਮੇਲਿਆਂ ਦੀ ਸਾਨ ਹੈ ਨਾ ਪੁੱਤ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਫੈਟ ਬਹੁਤ ਹੁੰਦੀ ਉਹ।
ਹਾਂ ਫੈਟ ਤਾਂ ਹੋਣੀ ਹੋਣੀ।
ਹੂੰ
ਬਾਕੀ ਚੀਜ਼ ਇਹ ਗਰਲੈਂਡੋ ਤੈਨੂੰ ਪਤਾ ਵਿਰਲੀਆਂ ਮਿਲਦੀਆਂ ਨੇ, ਹਲੇ ਆਪਣੇ ਉਨੀਆਂ ਖੁੱਲੀਆਂ ਨਹੀਂ ਹੋਊਗੀਆਂ।
ਸਹੀ ਗੱਲ, ਸਹੀ ਹੈ। ਹੂੰ
ਬਾਕੀ ਥਣ ਸੋਹਣਾ ਵਾਲਾ ਤੇ ਥਣ ਦੀ ਐ ਤੂੰ ਮੰਨ ਲੈ ਵੀ ਸਮਾਂ ਸਾਰਾ ਡੇਢ ਦਾ ਹੋਇਆ ਹੋਊ।
ਸਹੀ ਗੱਲ ਆ ਬਾਈ। ਡੇਢ ਕੀ ਵੱਜਿਆ, ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਆਪਾਂ ਸੱਤਰ ਹਜ਼ਾਰ ਚੋਂ ਮਾਨਤਾਨ ਕਰਦਾ, ਕੋਈ ਅੱਸੀ ਨਹੀਂ ਪਚਾਸੀ।
ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਪਰ ਵੈੜ ਚੰਗੀ ਇੱਕ ਚੀਜ਼ ਆ, ਜਮਾਂ ਹੀ ਵੈੜ ਆਂਗਾ ਕਹਿੰਦੇ ਬਾਈ।
ਜਮਾ ਮਗਾ ਵਾਲੇ ਦੁੱਖ ਚੱਕਦੀ ਐ, ਉਹ ਮੰਨ ਲੈ ਵੀ ਖੀਰੀਆਂ ਚ ਹੀ ਹੈ।
ਹੂੰ ਮੰਨ ਕੇ ਚੱਲ ਕਈ ਸੂਏ ਪੀ ਲਾ, ਐ ਨਹੀਂ ਹੈਗਾ ਵੀ ਬੁੱਢੀ ਜੀ ਹੋ ਜਾ।
ਹਾਂ ਹੋ ਪੁੱਤ ਇੱਧਰ
ਹੂੰ ਤੋਰਾ ਤੋਰਾ ਲੇਵਾ ਲੂਵਾ ਇੱਕ ਨੰਬਰ। ਤੇ ਧਾਰਾਂ ਇਹਦੀਆਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ ਗਾ।
ਠੰਡੀ ਬਹੁਤ ਆ ਹਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਦਾ ਤੈਨੂੰ ਕਹਿਤਾ ਜੇ ਠੰਡੀ ਦਾ ਤੇ ਚੁਆਈ ਦਾ ਤਾਂ ਅੰਤ ਕੋਈ ਨਹੀਂ ਬੱਚੇ ਦਾ।
ਚੋਣ ਦੇਖੋ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਜਿਵੇਂ ਪਲੂਣ ਹੈ ਤੇ ਮੰਨ ਲੈ ਵੀ ਉਮਰ ਨਿਆਣੀ ਹੈ, ਭੋਰਾ ਕੋਈ ਔਲ ਨਹੀਂ ਫੋਲ ਨਹੀਂ ਦਾ।
ਸਹੀ ਸਹੀ ਆ। ਹੂੰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ। ਬਾਕੀ ਮੁੱਲ ਜਾਇਜ਼ ਆ ਬਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊ।
ਇੱਕ ਆਪਾਂ ਬਾਂਗਾਂ ਨੂੰ ਐ ਕਹਿੰਦੇ ਆ ਵੀ ਜਦੋਂ ਵਹਿਮ ਨਾ ਕਰਿਆ ਕਰੋ ਵੀ ਪਸ਼ੂ ਆਪਾਂ ਧਾਰਾਂ ਮਾਰ ਹੁੰਦਾ ਤਾਂ ਚ ਆਉਂਦਾ ਹੁੰਦਾ, ਊਂ ਕਿਰਦੇ ਕੁਰਦੇ ਪਸ਼ੂ ਆਪਾਂ ਨਹੀਂ ਲੈਂਦੇ, ਨਾ ਹੀ ਉੱਪਰ ਆਪਾਂ ਦਈਏ ਗਲਤ ਕਿਸੇ ਨੂੰ।
ਸਹੀ ਆ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਬੈੱਡ ਓਕੇ ਆ ਸਾਰਾ ਕੁਝ। ਠੀਕ ਆ ਕਿ ਨਹੀਂ?
ਬਾਹਲੀ ਚੰਗੀ ਆ ਬੱਚੀ, ਨਹੀਂ ਆਏ ਬਰੀਕੀ ਬਰੂਕੀ ਤੇ ਸੈਨਿਕ ਬੱਚੀ ਦੀ ਦੇਖ।
ਬੜੀ ਚੰਗੀ ਆ। ਹੂੰ,
ਤੇ ਬਾਕੀ ਲੇਵਾ ਐ ਫਿਟਿੰਗ ਦਾ ਪਿਆ ਐ ਕੱਲਾ ਕੱਲਾ ਥਣ ਦੂਰ ਬਿੱਛੀ ਤੇ ਔਰ
ਹੀਟਿੰਗ ਵਾਲਾ ਲੈ। ਹੂੰ, ਅੱਗੇ ਆ ਗਈ ਦੋ ਨੰਬਰ। ਇਹ ਕਿਹੜਾ ਸੂਆ ਸੂਈ ਆ?
ਇਹ ਵੀ ਪਲੂਣ ਸੂਈ ਆ ਚੌਕੀ ਮੂੰਹੋਂ।
ਇਹ ਕਦੋਂ ਸੂਈ ਆ?
ਇਹਨੂੰ ਮੰਨ ਲਓ ਵੀ ਅੱਜ ਤੀਜਾ ਦਿਨ ਬੱਚਾ ਹੀ ਹੈ ਤਾਂ ਕੁਦਰਤੀ ਐਤਕੀ ਬੱਚੀ ਦਿੱਤੇ ਆ ਸਾਰਾ।
ਬੱਚਾ ਕੀ ਇਹਦੇ ਮਗਰ? ਬੱਚਾ ਬਾਈ, ਕੋਈ ਚੱਕਰ ਨਹੀਂ, ਖੋਲ ਦੇ ਬਾਈ, ਤੋਰ ਦੇ। ਢਾਂਚਾ ਬੜਾ ਕਮਾਲ ਆ ਹਨਾ,
ਬਾਹਲਾ ਢਾਂਚਾ ਢੂੰਚਾ ਬਾਹ ਪਲੀ ਪੁਲੀ ਬਹੁਤ ਆ ਬੱਚੀ, ਬਾਹਲਾ ਕਰਦਾ ਬੱਚੀ ਦਾ।
ਕੱਦ ਫੁੱਲ ਆ ਹਨਾ, ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਪ੍ਰਿੰਟ ਬੜਾ।
ਬਾਕੀ ਆਪਾਂ ਹੋਰ ਗੱਲ ਦੱਸਦੇ ਆ ਵੀ ਜਦੋਂ ਬੱਚੀ ਨੂੰ ਅੱਜ ਸੂਈ ਨੂੰ ਤੀਜਾ ਦਿਨ ਹੈ, ਛੇਵੀਂ ਸੱਤਵੀਂ ਚੁਆਈ ਆ, ਬੱਚੀ ਅਠਾਰਾਂ ਲੀਟਰ ਦੁੱਧ ਮਿਣ ਕੇ ਲੈ ਜਾ, ਹਾਲੇ ਬੌਲ ਕੋਈ ਆ ਹਲੇ।
ਹੂੰ ਹੂੰ, ਠੀਕ ਆ ਬਾਈ, ਠੀਕ ਆ ਬਾਈ।
ਹਾਂ
ਅਠਾਰਾਂ ਲੀਟਰ ਬੋਲਾ ਬਾਈ ਕਹਿੰਦਾ ਮਿਣ ਕੇ ਲੈ ਜਾਓ। ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਵੱਡੇ ਕੱਦ ਕਾਠ ਦੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਨਾ ਪੁੱਤ ਹੌਲੀ ਹੌਲੀ। ਹਾਂ ਚੌਵੀ ਪੱਚੀ ਕਿਲੋ ਦੁੱਧ ਪਾਊ ਬੱਚੀ।
ਸਹੀ ਆ ਬਾਈ, ਸਹੀ ਆ। ਹੂੰ,
ਇੰਨੀ ਪਲੀ ਵੀ ਬੱਚੀ ਕਿੱਥੇ ਮਿਲਦੀ ਐ?
ਸਹੀ ਆ। ਹੂੰ,
ਤਾਂ ਗੱਲ ਕਰ ਵੀ ਥੋੜਾ ਜਿਹਾ ਆ ਕੰਮ ਦਾ ਸੀਜ਼ਨ ਆ, ਕਿਹੜਾ ਸੂਣ ਦਿੰਦਾ ਇਹ ਜੀ ਬੱਚੀ, ਹੁਣ ਤਾਂ ਮਹਾਰਾਸ਼ਟਰ ਗਈ ਹੋਣੀ।
ਸਹੀ ਗੱਲ ਆ ਬਾਈ। ਹੂੰ, ਬੜੀ ਜਾਨ ਵਾਲੀ ਆ ਹਨਾ, ਪੁੜਾ ਪੜਾ ਦਾ ਦੇਖ ਕਰਮ ਵਾਲੀ ਦਾ।
ਵਾਲੀ ਜਾਣਾ ਤਾਂ ਸਪੇਸ ਦੇਖ ਥਣਾ ਦੀ, ਠੰਡੀ ਸਾਊ ਸੀਲ ਦਾ ਅੰਤ ਨਹੀਂ ਕੋਈ, ਸਪੇਸ ਦੇ ਕਿੰਨੀ ਹੈ, ਐ ਕੱਲਾ ਕੱਲਾ ਥਣਾ ਐ ਪੈਕ ਚੁਣ ਕੇ ਲਾਇਆ
ਹਾਂ, ਲੇਵਾ ਲੂਵਾ ਇੱਕ ਨੰਬਰ। ਹੂੰ, ਲੈ ਬੜਾ ਸਫਾਈ ਚ ਲੇਵਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਨਾ ਪੁੱਤ। ਹਾਂ
ਬਾਕੀ ਫਿੱਟ ਆਰਡਰ ਦੀ ਆ, ਕੋਈ ਟੁੱਟਵਾਂ ਲੇਵਾ ਨਹੀਂ।
ਹਾਂ ਜਮਾ ਕੰਪੈਕਟ ਹੈ, ਕੰਪੈਕਟ ਆਰਡਰ ਹੈ।
ਹਾਂ, ਹੂੰ,
ਐ ਨਹੀਂ ਗੱਲ ਵੀ ਸਾਰੀ ਉਮਰ ਡੋਲਣ ਵਾਲੀ, ਚਾਹੇ ਦਸ ਵਰੇ ਚੋਲੇ ਅਗਲਾ, ਬੁੱਢੀ ਨਹੀਂ ਹੁੰਦੀ।
ਸਹੀ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਆਪਾਂ ਪਚਾਨਵੇਂ ਹਜ਼ਾਰ ਦੀ ਬਾਹਰ ਦੇ ਦਾਂਗੇ, ਕੋਈ ਲੱਖ ਨਹੀਂ ਸਵਾ ਲੱਖ।
ਠੀਕ ਆ ਬਾਈ, ਪਚਾਨਵੇਂ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਜਮਾਂ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਵੈੜ ਦੇ ਹਿਸਾਬ ਨਾਲ ਮੁੱਲ ਠੀਕ ਆ। ਕਿਉਂ ਸੂਈ ਸਵਾਈ ਆ।
ਹਾਂ ਬਾਕੀ ਐ ਨਹੀਂ ਗੱਲ ਆਪਣੀਆਂ ਕਹਿਣ ਦੀਆਂ ਗੱਲਾਂ ਨਹੀਂ, ਅਗਲਾ ਦੁੱਧ ਚੋ ਕੇ ਲਿਆਵੇ।
ਸਹੀ ਗੱਲ ਆ। ਅਠਾਰਾਂ ਲੀਟਰ ਬਾਈ ਕਹਿੰਦਾ ਕਹਿ ਨਹੀਂ ਵੀ ਇਕੱਲਾ ਕਹਿ ਤਾਂ ਐ ਨਹੀਂ, ਬਾਈ ਕਹਿੰਦਾ ਭਾਵੇਂ ਦੋ ਡੰਗ ਚੋ ਲਿਓ ਕਰੇ ਬਾਈ।
ਹਾਂ ਦੋ ਤਿੰਨ ਚੋਵੇ ਭਾਵੇਂ ਅਗਲਾ ਯਾਰ, ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਆਪਦਾ ਭੁਲੇਖਾ ਕੱਢੇ।
ਹੂੰ, ਸਹੀ ਗੱਲ ਆ ਬਾਈ। ਹੂੰ, ਬਾਕੀ ਧਾਰਾਂ ਇਹਦੀਆਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਠੰਡੀ ਬਹੁਤ ਆ ਹਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ।
ਠੰਡੀ ਤਾਂ ਆਪਾਂ ਆਪਾਂ ਐ ਵੀ ਆਪਾਂ ਮੰਡੀ ਨਹੀਂ ਲਿਆਉਣਾ ਹੁੰਦਾ ਡੰਗਰ, ਆਪਾਂ ਤਾਂ ਘਰੇ ਵੇਚਣਾ ਹੁੰਦਾ ਚਵਾ ਕੇ।
ਸਹੀ ਗੱਲ ਆ। ਹੂੰ, ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ, ਠੰਡੀ ਸੀਲ ਫੁੱਲ।
ਬਾਲਾ ਬਾਲਾ ਬਾਲਾ
ਲੈ ਨੇੜ ਤੋਂ ਧਾਰਾਂ ਚੈੱਕ ਕਰਵਾ ਨੀ। ਲੈ ਬੜੀ ਚੰਗੀ ਚਵਾਈ ਆ ਨਾ, ਪੋਲੀ ਬੜੀ ਆ ਨਾ।
ਬਾਹਲੀ ਚੰਗੀ ਆ ਮਾਂ ਪੋਲੀ ਦਾ ਵਹਿਣ, ਬੱਚੀ ਦਾ ਅੰਤ ਕੋਈ ਨਹੀਂ।
ਹੂੰ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ। ਲੈ ਮਤਾ ਦੇ, ਸਹੀ ਗੱਲ ਆ,
ਬਾਕੀ ਮਤਾ ਦੇਖ ਤੂੰ, ਜਿਵੇਂ ਪਲੂਣ ਹੈਗੀ ਤੀਜਾ ਦਿਨ ਸੂਈ ਨੂੰ, ਪਹਿਲੇ ਡਾਂਗੀ ਬਾਲਟੀ ਧਰ ਲਈ ਆਪਾਂ, ਕੋਈ ਬੱਚਾ ਨਹੀਂ ਲਾਇਆ, ਕੁਝ ਨਹੀਂ।
ਸਹੀ ਗੱਲ ਆ ਬਾਈ। ਹਾਂ, ਕਿਆ ਬਾਤ।
ਅਗਲਾ ਕਹਿ ਦਿੰਦਾ ਜਿਹਨੇ ਲੈ ਲਈ ਕਰਮ ਵਾਲੀ, ਪ੍ਰਮਾਤਮਾ ਉਮਰ ਲੰਬੀ ਕਰੇ ਇਹਦੀ ਤੇ ਬੰਦਾ ਗੁਣ ਗਾਊਗਾ ਵੀ ਚੀਜ਼ ਦਿੱਤੀ ਸੀ।
ਹੂੰ, ਸਹੀ ਗੱਲ ਆ ਬਾਈ। ਬਾਕੀ ਯਾਰ ਮੁੱਲ ਵੀ ਜਾਇਜ਼ ਆ, ਐਡੀਆਂ ਐਡੀਆਂ ਵਹਿੜਾਂ ਨਹੀਂ ਲੱਖੋਂ ਬਾਹਰ ਮਿਲਦੀਆਂ ਕਹਿੰਦੇ ਬਈ।
ਮੁੱਲ ਜਾਇਜ਼ ਆ ਲੋਕਾਂ ਵਾਲੇ, ਹਾਂ ਲੋਕਾਂ ਵਾਲੇ ਮੁੱਲ ਹੀ ਨਹੀਂ ਆਪਣੇ ਨਾਲ ਆਪਾਂ ਕਰਨੇ ਆ, ਕਿਉਂ ਆਪਾਂ ਵੇਚਣੀਆਂ ਹੁੰਦਾ।
ਹੂੰ, ਸਹੀ ਗੱਲ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਜੀ, ਇਹ ਛਿੱਗੀ ਆ, ਇਹਨੂੰ ਮੰਨ ਲਓ ਵੀ ਅੱਜ ਪੰਜਵਾਂ ਦਿਨ ਹੈ ਜੀ।
ਇਹ ਕਦੋਂ ਸੂਈ ਆ? ਬੱਚਾ ਇਹਨੇ ਬੱਚਾ ਦੇਤਾ।
ਇਹਦਾ ਬੱਚਾ, ਇਹ ਬੱਚੇ ਹੀ ਇਹਨੇ ਦਿੱਤਾ।
ਠੀਕ ਆ ਬਾਈ, ਥਾਣ ਬੜਾ ਚੰਗਾ ਲੱਗਿਆ ਹਨਾ,
ਬੜਾ ਚੰਗਾ ਚੋਣ ਤੇ ਥਣ। ਤੇ
ਇੱਕ ਨੰਬਰ ਥਾਣ, ਮੁੱਠਿਆ ਥਾਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਕੁ ਹੁਣ ਦੁੱਧ ਬਾਹਰ?
ਅੱਜ ਆ ਬੈਠ ਥੱਲੇ ਦੁੱਧ ਅਗਲਾ ਚੌਵੀ ਲੀਟਰ ਮਾਰ ਕੇ ਲੈ ਜੇ, ਜਮ ਕਹਿਣ ਦੇ ਨਹੀਂ, ਚੋਣ ਦੇ।
ਹੂੰ, ਚੌਵੀ ਲੀਟਰ। ਠੀਕ, ਚੋਣ ਦੇ।
ਹਾਂ
ਠੀਕ ਆ, ਖੋਲ ਦਈਏ ਫਿਰ ਤੋਰ ਦਈਏ।
ਹਾਂ ਤੋਰਦਾ ਨੇ ਖੋਲ
ਠੀਕ ਆ ਬਾਈ, ਬਹੁਤ ਚੰਗੇ ਦੁੱਧ ਤੇ ਤੇ ਆ।
ਬੈਠ ਦੇਖੋ ਵੀ ਆਪਣੇ ਘਰੇ ਖੜੀ ਤਾਂ ਮੈਂ ਤਾਂ ਅਠਾਈ ਤੂੰ ਵੀ ਲੈ ਲੂ, ਗਾਹਾਂ ਅਗਲੇ ਦੀ ਸੇਵਾ ਹੈ ਤਾਂ ਛੱਬੀ ਲੈ ਲੈ, ਅਠਾਈ ਲੈ ਲੈ, ਸਤਾਈ ਲੈ ਲੈ, ਇੰਨਾ ਅੱਜ ਆਪਾਂ ਤੋਂ ਮਿਣ ਕੇ ਲੈ ਸਕਦਾ।
ਠੀਕ ਆ। ਹੂੰ, ਚਲੋ ਸੇਵਾ ਸਹੀ ਗੱਲ ਆ ਬਾਈ, ਜਿੰਨਾ ਕਹਿਤਾ ਬਾਈ ਕਹਿੰਦਾ ਕਹਿਣ ਵਾਲਾ ਨਹੀਂਗਾ ਹਨਾ, ਸਵਾਦ ਆ ਜਾਂਦਾ ਬਾਈ ਗੱਲ ਦਾ ਕਿ ਨਹੀਂ।
ਆ ਜਾ ਪੁੱਤ। ਹਾਂਜੀ
ਹੂੰ, ਤੋਰਾ ਚੈੱਕ ਕਰੋ, ਢਾਂਚਾ ਕਮਾਲ ਦਾ, ਪ੍ਰਿੰਟ ਇੱਕ ਨੰਬਰ, ਥਾਣ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਡ ਇੱਕ ਨੰਬਰ ਆ ਬਾਈ।
ਹਾਂਜੀ, ਵੀਡੀਓ ਤੇ ਅਗਲਾ ਦੁੱਧ ਕਹੀ ਦਿੰਦਾ, ਜਦੋਂ ਅਗਲਾ ਪੁੱਛਦਾ ਵੀ ਬਾਈ ਦੋ ਟਾਈਮ ਚੋਵਾਂਗੇ, ਮੂੰਹ ਉੱਡ ਜਾਂਦਾ ਅਗਲੇ ਦਾ।
ਕਿਆ ਬਾਤ ਆ। ਹੂੰ
ਇੱਥੇ ਅਗਲੇ ਨੂੰ ਹਿੱਕ ਥਾਪੜਦੇ ਆ ਬਾਈ ਦੋ ਛੱਡ ਕੇ ਤਿੰਨ ਚੋਲੀ,
ਹੂੰ, ਠੀਕ ਆ ਬਾਈ।
ਸਵਾਦ ਫੇਰ ਆਉਂਦਾ
ਹੂੰ,
ਨਾ ਪਤਾ
ਲੈ ਫੇਸ ਫੂਸ ਬੜਾ ਪਿਆਰਾ ਨਾ, ਠੰਡੇ ਸੁਭਾਅ ਦੀ ਆ।
ਬਾਹਲੇ ਠੰਡੇ ਸਵਾਦ ਦੀ। ਬਾਕੀ ਚੋਣ ਨਲਕੇ ਵਰਗਾ, ਤੈਨੂੰ ਚੋਈ ਕਰਕੇ ਦਿਖਾਵਾਂਗੇ।
ਠੀਕ ਆ।
ਜਿਹੜਾ ਬੰਦਾ ਆ ਕੇ ਚੋਊਗਾ ਹੱਥੀ ਚੋਲਾ, ਮਸ਼ੀਨ ਤੇ ਚੋਲਾ, ਪੈਰ ਨਹੀਂ ਚੱਕਣਾ, ਬੱਚਾ ਲਾਉਣ ਦੀ ਲੋੜ ਨਹੀਂ ਵੱਛੀ ਦੇ।
ਹੂੰ, ਕੀ ਮੁੱਲ ਆ ਫਿਰ ਜਾਇਜ਼
ਇਹ ਵੱਛੀ ਆਪਾਂ ਲੱਖ ਰੁਪਏ ਦੀ ਮਾਨ ਤਾਨ ਕਰ ਦਾਂਗੇ, ਕੋਈ ਲੱਖ ਸਵਾ ਲੱਖ ਨਹੀਂ, ਕੋਈ ਡੇਢ ਨਹੀਂ।
ਮਾਨਤਾਨ? ਓਕੇ, ਸਹੀ ਗੱਲ ਆ।
ਹਾਂ ਬੱਚੀ ਦੀ ਪ੍ਰਿੰਟ ਪ੍ਰਿੰਟ ਦੇਖ ਬੱਚੀ ਦੀ, ਸਾਈਨਿੰਗ ਤੇ ਬੱਚੀ ਦੇ, ਹਾਂ ਸਪੇਸ ਵਾਲੀ ਸੋਹਣੀ ਆ।
ਇੱਕ ਲੱਖ ਰੁਪਈਆ ਮੁੱਲ ਆ ਬਾਈ, ਮਾਨਤਾਨ ਹੋ ਜੂ। ਬੱਚੀ ਹੋਈ ਆ ਹਜੇ, ਬਹਿੜ ਆਂਗਾ ਹਨਾ, ਫਿੱਟ ਫਿੱਟ ਲੇਵੇ ਦੀ ਆ, ਚੰਗੇ ਦੁੱਧ ਤੇ ਹੁਣ ਤਿਆਰ ਆ, ਕਹਿਣ ਵਾਲਾ ਨਹੀਂ ਬਾਈ ਕਹਿੰਦਾ
ਇੰਨੇ ਖੁੱਲੇ ਥਣ ਦੀ ਬੈੜ ਆਮ ਨਹੀਂ ਮਿਲਦੀਆਂ, ਅਗਲਾ ਕਹੀ ਦਿੰਦਾ ਕਿਸੇ ਦਾ ਨੇੜੇ ਜਿਹਾ, ਕਿਸੇ ਦਾ ਛੋਟਾ, ਕਿਸੇ ਦਾ ਕਿਵੇਂ ਆ, ਉਹ ਚੀਜ਼ ਨਹੀਂ ਇਹ।
ਨਹੀਂ ਮਿਲਦੇ। ਹੂੰ ਹੂੰ, ਸਹੀ ਗੱਲ ਆ ਬਾਈ,
ਚੁਣਮੀਆਂ ਵਹਿੜਾਂ ਨੇ, ਅਗਲਾ ਕਹਿ ਕਹਿਣ ਨੂੰ ਕੁਛ ਕਹੀ ਜਾਵੇ, ਵਹਿੜਾਂ ਚੁਣਮੀਆਂ।
ਸਹੀ ਆ, ਸਹੀ ਗੱਲ ਆ। ਇੱਕ ਵਾਰੀ ਲੇਵਾ ਮੂਹਰੋਂ ਫੇਰ ਚੈੱਕ ਕਰਵਾਉਂਦੇ ਆ, ਤੇ ਬਾਕੀ ਧਾਰਾਂ ਵੀ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ। ਠੰਡੀ ਫੁੱਲ ਲੱਗ ਨਹੀਂ
ਠੰਡਾ ਤਾਂ ਆਪਣਾ ਪਸ਼ੂ ਗਰਮ ਕੋਈ ਨਹੀਂ ਹੋਊਗਾ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਆਪਾਂ ਬਾਹਲਾ ਚੋ ਕੇ ਲੈਨੇ ਆ।
ਚਵਾਈ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਚੋਣ ਆ। ਇਹ ਮਰਜ਼ੀ ਬਾਲਟੀ ਧਰ ਕੇ ਬਹਿ ਜਾ, ਪਰਲੀ ਪਰਲੀ ਚਵਾਈ ਦੀ, ਕੋਈ ਚੱਕਰ ਨਹੀਂ।
ਹਾਂ ਪੁੱਤੋ ਧੱਕਾ ਨਾ ਮਾਰ ਓਏ।
ਬੈਠ ਦੇਖ ਲਾ, ਫੇਰ ਵੀ ਹਿੱਲੇ ਨਹੀਂ ਹਨਾ।
ਹਾਂ ਉਧਰੋਂ ਧੱਕਾ ਮਾਰੀ ਜਾਂਦਾ, ਉਹ ਬਾਹਰ ਬਹਿ ਗਈ।
ਹਾਂ, ਉਧਰੋਂ ਧੱਕਾ ਮਰੀ ਜਾਂਦੀ ਹੈ। ਕਿਆ ਬਾਤ, ਇੱਕ ਨੰਬਰ ਚੋਣ ਆ ਬਾਈ, ਮੋਟਾ ਮੋਟਾ ਚੋਣ ਆ, ਚਵਾਈ ਨਹੀਂ ਮਿਲਣੀ ਕਿ ਨਹੀਂ।
ਦੇਖ ਨਲਕੇ ਵਰਗਾ ਚੋਣ।
ਮੈਂ ਕਹਿੰਦਾ ਗੁੱਲੇ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ।
ਕਿਆ ਚੋਈ ਚੱਲ।
ਜੀ ਕਰੀ ਜਾਂਦਾ ਵੀ ਚੋਈ ਚੱਲ।
ਹੂੰ, ਮੁੱਲ ਜਮਾ ਜਾਇਜ਼ ਖਿੱਚ ਕੇ। ਅੱਗੇ ਆ ਗਈ ਤਿੰਨ ਨੰਬਰ ਤੇ ਤੋਕੜਾ ਬੈੜ।
ਇਹ ਤੋਕੜਾ ਜੀ।
ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਵੀ ਆ, ਤੀਜੇ ਨੂੰ ਸਵਾ ਕੁ ਮਹੀਨੇ ਦੀ ਲੱਗੀ ਵੀ ਆ ਇਹ।
ਹੂੰ
ਆਪਾਂ ਖਾਲੀ ਕਰਕੇ ਦੇਣੀ ਆ।
ਹੂੰ ਠੀਕ ਆ ਬਾਈ।
ਦੁੱਧ ਦਸ ਲੀਟਰ ਚੋਣ ਦਾ। ਜਰਸੀ ਵਹਿੜ ਐਨੂੰ ਹੋ ਪੁੱਤ।
ਠੀਕ ਆ ਬਾਈ।
ਜਰਸੀ ਵਹਿੜ ਹੈ, ਸੀਲ ਸਾਊ ਹੈ, ਕੋਈ ਅੰਤ ਨਹੀਂ, ਚੁਆਈ ਬਥੇਰੀ ਸੋਹਣੀ ਆ, ਥਣ ਬਥੇਰਾ ਸੋਹਣਾ।
ਹੂੰ ਫੈਂਟ ਬਹੁਤ ਆਉਂਦੀ ਹੋਊ।
ਬਿੱਥਾ ਉੱਥਾਂ ਹਾਂ ਫੈਟ ਤਾਂ ਆਉਣੀ ਆਉਣੀ ਆ ਲੈ।
ਸਹੀ ਗੱਲ ਆ। ਪਛਾਣ ਤੋਂ ਲੇਵਾ ਚੈੱਕ ਕਰ ਲਓ, ਥਣ ਨੇੜੇ ਤੋਂ ਚੈੱਕ ਕਰਵਾਉਣੇ, ਬਹੁਤ ਚੰਗਾ ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਖੋਲ ਦੇ ਤੋਰ ਦੇ। ਢਾਂਚਾ ਵੀ ਚੰਗਾ ਹੈ ਨਾ ਬੈੜ ਦਾ।
ਹੂੰ, ਬੜਾ ਕੱਦ ਕੁੱਦਾ ਬੱਚੀ ਜਿਹਨੇ ਪਾਲ ਲਈ, ਮੰਨ ਲੈ ਵੀ ਅੱਸੀ ਨੱਬੇ ਹਜ਼ਾਰ ਰੁਪਏ ਦੀ ਬੱਚੀ ਖੁੱਲੀ ਤਿਆਰ ਹੋਈ ਹੈ।
ਹੂੰ
ਬਾਕੀ ਦੁੱਧ ਚੌਵੀ ਪੱਚੀ ਕਿਲੋ ਦੇਣ ਵਾਲੀ ਬੱਚੀ ਹੈ।
ਬਾਕੀ ਦੁੱਧ ਹੈਗਾ, ਖਰਚਾ ਚੱਕੀ ਜਾਊ ਕਿ ਨਹੀਂ, ਮੂਹਰੇ ਬੱਚੀ ਨੇ ਤਿਆਰ ਹੋ ਜਾਣਾ।
ਹਾਂ, ਦੁੱਧ ਨੇ ਆਪਣੇ ਕੋਲ ਤਾਂ ਮੰਨ ਲੈ ਵੀ ਤੀਜਾ ਕੁ ਦਿਨ ਆਈ ਨੂੰ ਉੱਪਰ ਆਪਰਾ ਹੋ ਜਾਂਦਾ, ਜਿਹਦੇ ਘਰੇ ਟੈਕੀ ਹੁਣ ਜਿਵੇਂ ਠੰਡ ਆ ਗਈ, ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਦੇਈ ਜਾਣਾ ਬੱਚੀ ਨੂੰ।
ਠੀਕ ਹੈ। ਹੂੰ ਠੀਕ ਹੈ ਬਾਈ।
ਦਾਣਾ ਪਾਣੀ ਵਧੀਆ ਪਿਆ ਗਾ ਆਪਣੇ ਕੋਲੇ, ਥੋੜਾ ਜਿਹਾ ਥਾਂ ਦਾ ਭੀੜ ਭੜੱਕਾ ਹੈ, ਸਾਂਭ ਸੰਭਾਲ ਉਹੀ ਜਿਹੀ ਹੁੰਦੀ ਆ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਮਤੇ ਦੀ ਸਾਊ ਹੈ, ਐ ਨਹੀਂ ਵੀ ਉਹ ਭੇੜ ਜੀ ਜਰਸੀ ਹੈ, ਜਰਸੀ ਛੋਟੀ ਜੀ।
ਹੂੰ ਹੂੰ ਹੂੰ
ਕੱਦ ਕੁੱਦ ਦੇਖ ਬੱਚੀ ਦਾ, ਲਮਾਈ।
ਕਿਆ ਬਾਤ ਆ। ਖੜਨੀ ਖੁੜਨੀ ਚੈੱਕ ਕਰਕੇ ਨੀ।
ਹਾਂਜੀ, ਇਹਦਾ ਆਪਾਂ ਛੱਤੀ ਹਜ਼ਾਰ ਚੋਂ ਮਾਨਤਾਨ ਕਰਦੇ ਹਾਂ।
ਤੇ ਕੀ ਮੁੱਲ ਆ ਫਿਰ ਜਾਇਜ਼? ਛੱਤੀ ਹਜ਼ਾਰ ਚ ਮਾਨਦਾਨ ਹੋ
ਹਾਂ, ਬੱਚੀਆਂ ਵਾਲਾ ਮੁੱਲ ਆਪਾਂ ਇਹਦਾ ਕੀ ਮੁੱਲ ਬਾਹਲਾ ਕਰਨਾ ਵੱਡਾ।
ਨਹੀਂ, ਸਹੀ ਆ ਬਾਈ, ਸਹੀ ਆ,
ਜ- ਜਵਾਕ ਪਾਲੂਗਾ ਅਗਲਾ, ਮੌਜਾਂ ਕਰੂ, ਨਾਲੇ ਗਾਂ ਪਾਲ ਲੂ। ਗੱਭਣ ਨਿਕਲੇ ਤਾਂ ਨਹੀਂ ਅੰਤ ਕੋਈ ਨਹੀਂ, ਅਗਲਾ ਗੱਭਣ ਕਰਾ ਲੂ ਸਿਰ ਪਾਊਡਰ ਚਾਰ ਕੇ।
ਸਹੀ ਗੱਲ, ਸਹੀ ਗੱਲ। ਹੂੰ
ਹੁਣ ਰੁੱਤ ਹੈ ਗੱਭਣ ਕਰਾਉਣ ਦੀ ਵੀ।
ਸਹੀ ਆ, ਮੁੱਲ ਵੀ ਜਮਾ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਆ।
ਮੁੱਲ ਤਾਂ ਆਪਾਂ ਦੇਖ ਕਿਹੜਾ ਦਿੰਦਾ ਮੁੱਲ, ਮੁੱਲ ਤਾਂ ਕਿਸੇ ਨੇ ਕੀ ਕਰਨਾ ਇੰਨੇ ਦੀ, ਅਗਲਾ ਦਿੰਦਾ ਨਹੀਂ, ਅਗਲਾ ਕਹਿੰਦਾ ਬਾਈ ਮੈਂ ਨਹੀਂ ਦਿੰਦਾ।
ਹੂੰ ਹੂੰ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਕੜਕ ਕੜਕ ਕਰਦੀ।
ਠੰਡੀ ਬਹੁਤ ਆ ਯਾਰ ਹਨਾ ਕਰਮ ਵਾਲੀ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ।
ਠੰਡੀ ਦਾ ਤੈਨੂੰ ਦੱਸਿਆ ਵੀ ਆਪਾਂ ਪਸ਼ੂ ਨਹੀਂ ਰੱਖਦੇ ਗਰਮ ਤਾਂ ਲੈ।
ਲੈ ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਨਾਲੇ ਕੋਈ ਪਸਮਾ ਨਹੀਂ ਕਰਾਇਆ ਬਾਈ ਨੇ ਹਜੇ, ਨਾਰਮਲ ਉਵੇਂ ਧਾਰਾਂ ਮਾਰਤੀਆਂ
ਹੂੰ, ਬਾਕੀ ਦੁੱਧ ਮੱਝਾਂ ਰੱਖ।
ਮੱਝਾਂ ਵਰਗਾ। ਫੈਟ ਚੰਗੀ ਆਊ ਨਾ, ਗਰਮੀ ਗੁਰਮੀ ਵੀ ਨਹੀਂ ਮੰਨਦੀ ਫੈਟ,
ਹਾਂ, ਗਰਮੀ ਇਹਨੇ ਕੀ ਬਣਨੀ,
ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਿ ਨਹੀਂ। ਇੱਕ ਨੰਬਰ ਚਵਾਈ ਆ, ਕਿਆ ਬਾਤ।
ਬੱਚੀਆਂ ਅਗਲਾ ਲੈਂਦਾ ਬੱਚੀਆਂ ਨੂੰ ਵੀ ਬਹੁਤ ਚੰਗੀ ਹੈ ਨਾ ਪੁੱਤ।
ਹੂੰ ਸਹੀ ਗੱਲ ਆ ਬਾਈ। ਹੂੰ
ਮਾਤਾ ਥਣ ਥੁਣ ਸੋਹਣਾ ਹੈ।
ਸਹੀ ਗੱਲ।
ਜਦੋਂ ਪਸਮ ਆਉਂਦੀ ਆ ਉਦੋਂ ਤਾਂ ਹੋਰ ਵੀ ਰੋਗ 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 ਦਾ ਚੋਣ ਬਣ ਜਾਂਦਾ।
ਬਾਕੀ ਡੰਗ ਤੇ ਪਸ਼ੂ ਤਿਆਰ ਹੁੰਦਾ ਅਸਲ ਦਾ।
ਹਾਂਜੀ ਹਾਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।